ਸਤਿ ਸ਼੍ਰੀ ਅਕਾਲ ਜੀ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸੋ ਕੁਝ ਕੀ ਟਾਈਮ ਬਚਿਆ ਵਾ ਜਿਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕੀਤਾ ਜਾਣਾ ਹੈ। ਦਿੱਲੀ ਕੂਚ ਕਰਨ ਤੋਂ ਪਹਿਲਾਂ shambhu border ਦੀਆਂ ਤਸਵੀਰਾਂ ਤੁਹਾਨੂੰ ਦਿਖਾਉਨੇ ਆ ਕਿ ਕਿਸ ਤਰੀਕੇ ਦੇ ਨਾਲ ਮੂਹਰੇ ਹਿਊਮਨ ਚੇਨ ਬਣਾਈ ਗਈ ਹੈ ਤੇ ਕੁਝ ਨੇ ਹੱਥ ਫੜ ਕੇ ਇੱਥੇ ਰਾਹ ਰੋਕਿਆ ਗਿਆ ਹੈ ਤਾਂ ਕਿ ਹਲੇ ਫਿਲਹਾਲ ਕੁਝ ਕੁ ਟਾਈਮ ਬਚਿਆ ਹੋਇਆ ਹੈ ਕੂਚ ਕਰਨ ਨੂੰ ਲੈ ਕੇ, ਤਾਂ ਅੱਗੇ ਕੋਈ ਹੋਰ ਨਾ ਜਾਵੇ ਔਰ ਜਦੋਂ ਕਿਸਾਨ ਆਗੂ ਕਾਲ ਦੇਣਗੇ ਤਾਂ ਉਸ ਤੋਂ ਬਾਅਦ ਅੱਗੇ ਵਧਿਆ ਜਾਵੇਗਾ। ਔਰ ਦੂਸਰੇ ਪਾਸੇ ਦੱਸ ਦਈਏ ਕਿ ਇਹ ਇੱਥੋਂ ਧੁਰ ਤੱਕ ਜਿਹੜੇ ਦੋ ਲੇਨ ਨੇ, ਇਹ ਦੋਨਾਂ ਲੇਨਾਂ ਦੇ ਉੱਤੇ ਜਿਹੜੇ ਕਿਸਾਨ ਡਟੇ ਹੋਏ ਨੇ ਤੇ ਜਦੋਂ ਕਾਲ ਦਿੱਤੀ ਜਾਊਗੀ ਉਸ ਤੋਂ ਬਾਅਦ ਅੱਗੇ ਵਧਿਆ ਜਾਊਗਾ। ਲੇਕਿਨ ਵਿਚਾਲੇ ਜਿਹੜਾ ਮੈਦਾਨ ਹੈ, ਖੁੱਲਾ ਮੈਦਾਨ, ਉਸ ਦੇ ਵਿੱਚ ਦੇਖ ਸਕਦੇ ਹੋ ਪੋਕਲੇਨ ਖੜੀ ਹੋਈ ਹੈ, ਸਾਹਮਣੇ ਪੋਕਲੇਨ ਹੈ ਔਰ ਕਿਸਾਨ ਇਸ ਜਗ੍ਹਾ ਦੇ ਉੱਤੇ ਇਕੱਠੇ ਹੋਏ ਹੋਏ ਨੇ। ਇਹ ਖੁੱਲਾ ਮੈਦਾਨ ਇਹ ਔਰ ਦੂਸਰੇ ਪਾਸੇ ਪੋਕਲੇਨ ਜਿਹੜੀ ਦਿਖਦੀ ਪਈ ਹੈ, ਦੂਸਰੇ ਪਾਸੇ ਟਰੈਕਟਰ ਵੀ ਰੈਡੀ ਕੀਤੇ ਗਏ ਨੇ ਕਿਸਾਨਾਂ ਦੇ ਵੱਲੋਂ। ਔਰ ਜਿਹੜੇ ਆਮ ਲੋਕ ਅੱਗੇ ਜਿਵੇਂ ਜਿਸ ਤਰੀਕੇ ਨਾਲ ਦੇਖਣ ਨੂੰ ਮਿਲ ਰਿਹਾ ਸੀਗਾ ਬੀਤੇ ਦਿਨਾਂ ਦੇ ਵਿੱਚ ਕਿ ਨੌਜਵਾਨ ਜਿਹੜੇ ਸ਼ੰਭੂ ਬੈਰੀਅਰ ਦੇ ਬਿਲਕੁਲ ਨਜ਼ਦੀਕ ਪਹੁੰਚੇ ਹੋਏ ਸੀ, ਤਾਂ ਅੱਜ ਸਵੇਰੇ ਹੀ ਉਹਨਾਂ ਨੂੰ ਪਹਿਲਾਂ ਮੂਹਰੇ ਰੋਕਿਆ ਜਾ ਰਿਹਾ ਹੈ ਔਰ ਜਦੋਂ ਕਾਲ ਦਿੱਤੀ ਜਾਊਗੀ, 11 ਵੱਜਣਗੇ, ਜਦੋਂ ਕਿਸਾਨ ਆਗੂ ਐਲਾਨ ਕਰਨਗੇ ਕਿ ਅੱਗੇ ਹੁਣ ਵਧਣਾ ਆ, ਉਸ ਤੋਂ ਬਾਅਦ ਸਭ ਅੱਗੇ ਵਧਣਗੇ। ਤੇ ਉਸ ਤੋਂ ਪਹਿਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਤਿਆਰੀਆਂ ਕੀਤੀਆਂ ਗਈਆਂ ਨੇ। ਇੱਕ ਪਾਸੇ ਪੋਕਲੇਨ ਖੜੀ ਹੈ, ਦੂਸਰੇ ਪਾਸੇ ਟਰੈਕਟਰ ਹੈ। ਇਹ ਨੌਜਵਾਨ ਰਾਤ ਵੀ ਆਪਣਾ ਕੰਮ ਕਰ ਰਹੇ ਸੀਗੇ। ਰਾਤ ਵੀ ਇਸ ਮੈਦਾਨ ਦੇ ਵਿੱਚ, ਖੁੱਲੇ ਮੈਦਾਨ ਦੇ ਵਿੱਚ, ਜੋ ਦੋਨੋਂ ਸੜਕਾਂ ਦੇ ਵਿਚਕਾਰ ਡਿਵਾਈਡਰ ਜੋ ਬਣਿਆ ਹੈ, ਖਾਲੀ ਜਗ੍ਹਾ ਹੈ, ਉਸ ਜਗ੍ਹਾ ਤੇ ਨੌਜਵਾਨਾਂ ਨੇ ਆਪਣਾ ਤਿਆਰੀਆਂ ਕੀਤੀਆਂ। ਔਰ ਦੂਸਰੇ ਪਾਸੇ ਤੁਹਾਨੂੰ ਹੋਰ ਨਜ਼ਦੀਕ ਜਾ ਕੇ ਵੀ ਤਸਵੀਰਾਂ ਦਿਖਾਵਾਂਗੇ, ਲੇਕਿਨ ਸਭ ਤੋਂ ਪਹਿਲਾਂ ਇਹ ਦੇਖੋ ਕਿ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹਿਊਮਨ ਚੇਨ ਹੈ ਜਿਹੜੀ ਉਹ ਬਣਾਈ ਗਈ ਹੈ ਔਰ ਇਸ ਜਗ੍ਹਾ ਤੇ ਖੜ ਕੇ ਵੇਟ ਕੀਤੀ ਜਾ ਰਹੀ ਹੈ। ਕੁਝ ਕੁ ਟਾਈਮ ਬਾਅਦ ਇਸ ਜਗ੍ਹਾ ਤੋਂ ਕਿਸਾਨ ਨੇ ਜਿਹੜੇ ਅੱਗੇ ਵਧਣਾ ਸ਼ੁਰੂ ਕਰਨਗੇ। ਔਰ ਦੂਸਰੇ ਪਾਸੇ ਰਾਤ ਤਸਵੀਰਾਂ ਤੁਸੀਂ ਦੇਖੀਆਂ ਸੀਗੀਆਂ ਕਿ ਟਰਾਲੀਆਂ ਭਰ ਕੇ ਆਈਆਂ ਸੀ, ਜਿਹਦੇ ਵਿੱਚ ਮਿੱਟੀ ਅਤੇ ਰੇਤੇ ਦੇ ਗੱਟੂ ਭਰੇ ਹੋਏ ਸੀਗੇ। ਔਰ ਇੱਥੋਂ ਜਿਹੜਾ ਹੁਣ ਜਿਵੇਂ ਨੌਜਵਾਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਦਰਿਆ ਵੀ ਪਾਰ ਕਰਾਂਗੇ, ਤਾਂ ਉਸ ਤੋਂ ਪਹਿਲਾਂ ਗੱਟੂ ਲਿਆ ਕੇ ਰੱਖ ਲਏ ਗਏ ਨੇ। ਔਰ ਨਾਲ ਦੀ ਨਾਲ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ ਗਈਆਂ ਨੇ ਕਿ ਜਿਸ ਤਰੀਕੇ ਦੇ ਨਾਲ ਤਿਆਰੀਆਂ ਕੀਤੀਆਂ ਗਈਆਂ ਨੇ, ਤਾਂ ਇਸ ਵਾਰ ਇਹ ਜਿਹੜਾ ਮੁਕਾਬਲਾ ਹੈ ਦੇਖਣ ਵਾਲਾ ਹੋਵੇਗਾ ਕਿ ਅੱਗੇ ਜਦੋਂ ਵਧਿਆ ਜਾਵੇਗਾ ਤਾਂ ਕਿਸ ਤਰੀਕੇ ਦੇ ਨਾਲ ਅੱਗੇ ਵਧਿਆ ਜਾਵੇਗਾ। ਸੋ ਇਹ ਤਸਵੀਰਾਂ ਤੁਸੀਂ ਦੇਖੀਆਂ shambhu border ਦੀਆਂ। shambhu border ਤੋਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਦੇ ਨਾਲ ਤਿਆਰੀਆਂ ਕੀਤੀਆਂ ਗਈਆਂ ਨੇ ਕਿਸਾਨਾਂ ਦੇ ਵੱਲੋਂ। ਔਰ ਜੋ ਕਿਸਾਨਾਂ ਨੇ ਕਾਲ ਦਿੱਤੀ ਹੈ ਕਿ 11 ਵਜੇ ਜਿਹੜੀ ਇਸ ਤੋਂ ਬਾਅਦ ਕੂਚ ਕੀਤਾ ਜਾਊਗਾ ਦਿੱਲੀ ਵੱਲ ਨੂੰ, ਤਾਂ ਉਸ ਤੋਂ ਪਹਿਲਾਂ ਜੋ ਹਾਲਾਤ ਹੋਣਗੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਵਾਂਗੇ।
ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਵੀ ਕਿਸਾਨ ਜਥੇਬੰਦੀਆਂ ਦਾ ਇਹ ਵੀ ਕਹਿਣਾ ਕਿ 11 ਵਜੇ ਕੂਚ ਕੀਤਾ ਜਾਊਗਾ ਤੇ ਸਾਰੇ ਦੇ ਸਾਰੇ ਜਿੰਨੇ ਵੀ ਕਿਸਾਨ ਆਗੂ ਨੇ ਨਾਲ ਹੋਣਗੇ ਅਤੇ ਨੌਜਵਾਨ ਵੀ ਨਾਲ ਹੋਣਗੇ। ਤੇ ਹੁਣ ਜਦੋਂ ਅੱਗੇ ਵਧਿਆ ਜਾਊਗਾ ਤਾਂ ਦੇਖਣਾ ਬਣਦਾ ਹੈ ਕਿ ਉਸ ਮੌਕੇ ਦੇ ਹਾਲਾਤ ਕਿਸ ਤਰੀਕੇ ਨਾਲ ਹੋਣਗੇ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਲੰਮੇ।